ਫਿਲੌਰ ਪੁਲਿਸ ਨੇ ਤੇਜ਼ਧਾਰ ਹਥਿਆਰਾਂ ਦੀ ਨੋਕ ਕੇ ਜ਼ਖਮੀ ਕਰਕੇ ਦੁਕਾਨਾਂ ਅਤੇ ਰਾਹਗੀਰਾਂ ਨੂੰ ਲੁੱਟਣ ਵਾਲੇ ਗਿਰੋਹ ਦੇ ਤਿੰਨ ਮੈਂਬਰੀ ਗੈਂਗ ਨੂੰ ਕੀਤਾ ਕਾਬੂ। ਸ਼੍ਰੀ ਸਰਵਣ ਸਿੰਘ ਬੱਲ, PPS, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਦੁਕਾਨਾਂ ਅਤੇ ਰਾਹਗੀਰਾਂ ਨੂੰ ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰ ਜ਼ਖਮੀ ਕਰਕੇ ਲੁੱਟਾਂ ਖੋਹਾ ਕਰਨ ਵਾਲੇ ਤਿੰਨ ਮੈਂਬਰੀ ਗੈਂਗ ਨੂੰ ਗ੍ਰਿਫਤਾਰ ਕਰਕੇ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, PPS, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਪਿਛਲੇ ਦਿਨੀ ਫਿਲੌਰ ਏਰੀਏ ਵਿੱਚ ਰੂਪ ਲਾਲ ਪੁੱਤਰ ਸਤਪਾਲ ਵਾਸੀ ਪਿੰਡ ਭੋਲੇਵਾਲ, ਨਜ਼ਦੀਕ ਥਾਣਾ ਲਾਡੋਵਾਲ, ਜ਼ਿਲ੍ਹਾ ਲੁਧਿਆਣਾ ਪਾਸੋਂ 17,500 ਰੁਪਏ ਖੋਹ ਕਰਨ ਵਾਲੇ ਤਿੰਨ ਵਿਅਕਤੀਆਂ ਦਾ ਸੁਰਾਗ ਲਗਾਉਂਦੇ ਹੋਏ ਇੱਕ ਸਪੈਸ਼ਲ ਆਪਰੇਸ਼ਨ ਦੌਰਾਨ ਰੂਪ ਲਾਲ ਪਾਸੋਂ ਲੁੱਟ ਖੋਹ ਕਰਨ ਵਾਲੇ ਸੰਦੀਪ ਸਿੰਘ ਉਰਫ ਦੀਪਾ ਪੁੱਤਰ ਗੁਰਮੀਤ ਸਿੰਘ ਵਾਸੀ ਪਿੰਡ ਅਸ਼ਾਹੂਰ, ਦੀਪਕ ਉਰਫ ਦੀਪੂ ਪੁੱਤਰ ਸੁਰਿੰਦਰਪਾਲ ਉਰਫ ਬਿੱਟੂ ਵਾਸੀ ਪਿੰਡ ਰਾਮਗੜ੍ਹ ਅਤੇ ਸੁਪਮ ਸੁਮਨ ਉਰਫ ਸਾਬੀ ਪੁੱਤਰ ਰਾਜ ਕੁਮਾਰ ਵਾਸੀ ਮੁਹੱਲਾ ਰਵਿਦਾਸਪੁਰਾ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਮੁਕੱਦਮਾ ਨੰਬਰ 60 ਮਿਤੀ 13 ਮਾਰਚ 2025 ਅਪਰਾਧ ਦੀ ਧਾਰਾ 309 4 111 BNS ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਦਿਹਾਤੀ ਵਿੱਚ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਸੁਪਮ ਸੁਮਨ ਉਰਫ ਸਾਬੀ ਪੁੱਤਰ ਰਾਜ ਕੁਮਾਰ ਵਾਸੀ ਮੁਹੱਲਾ ਰਵਿਦਾਸਪੁਰਾ ਫਿਲੌਰ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਨੇ ਪਿਛਲੇ ਸਮੇਂ ਆਪਣੇ ਸਾਥੀਆਂ ਨਾਲ ਮਿਲ ਕੇ ਅਕਲਪੁਰ ਰੋਡ ਫਿਲੌਰ ਵਿਖੇ ਇੱਕ ਕੱਪੜੇ ਦੀ ਦੁਕਾਨ ਦੇ ਮਾਲਕ ਤੇ ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰ ਕੇ ਉਸ ਨੂੰ ਜ਼ਖਮੀ ਕਰਕੇ ਉਸ ਪਾਸੋਂ 10,000 ਰੁਪਏ ਦੇ ਕਰੀਬ ਭਾਰਤੀ ਕਰੰਸੀ ਦੀ ਖੋਹ ਕੀਤੀ ਸੀ, ਜਿਸ ਸਬੰਧੀ ਮੁਕੱਦਮਾ ਨੰਬਰ 310 ਮਿਤੀ 19 ਨਵੰਬਰ 2024 ਅਪਰਾਧ ਦੀ ਧਾਰਾ 309 3, 310 2, 111, 332 2 BNS ਥਾਣਾ ਫਿਲੌਰ ਸੁਪਮ ਉਰਫ ਸਾਬੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜੋ ਮਿਤੀ 23 ਜਨਵਰੀ 2025 ਨੂੰ ਜ਼ਮਾਨਤ ਤੇ ਜੇਲ੍ਹ ਵਿੱਚੋਂ ਬਾਹਰ ਆਇਆ ਹੈ ਅਤੇ ਸੰਦੀਪ ਸਿੰਘ ਉਰਫ ਦੀਪਾ ਪੁੱਤਰ ਗੁਰਮੀਤ ਸਿੰਘ ਵਾਸੀ ਆਸ਼ਾਹੂਰ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਤੇ ਦੀਪਕ ਉਰਫ ਦੀਪੂ ਪੁੱਤਰ ਸੁਰਿੰਦਰਪਾਲ ਉਰਫ ਬਿੱਟੂ ਵਾਸੀ ਪਿੰਡ ਰਾਮਗੜ੍ਹ ਨੇ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਮਿਤੀ 8 ਜਨਵਰੀ 2025 ਨੂੰ ਦਰਿਆ ਸਤਲੁਜ ਦੇ ਬੰਨ੍ਹ ਪਿੰਡ ਕਡਿਆਣਾ ਚੰਡੀਪੀਰ ਵਿਖੇ ਜ਼ਮੀਨੀ ਵਿਵਾਦ ਦੇ ਚੱਲਦੇ ਰਾਜ ਕੌਸ਼ਲ ਪੁੱਤਰ ਪਾਲ ਸਿੰਘ ਵਾਸੀ ਕਡਿਆਣਾ ਚੰਡੀਪੀਰ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਦੇ ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰ ਕੇ ਉਸ ਨੂੰ ਜ਼ਖਮੀ ਕੀਤਾ ਸੀ, ਜਿਸ ਸਬੰਧੀ ਮੁਕੱਦਮਾ ਨੰਬਰ 14 ਮਿਤੀ 16 ਜਨਵਰੀ 2025 ਅਪਰਾਧ ਦੀ ਧਾਰਾ 115 2, 118, 191 3 190 BNS ਥਾਣਾ ਫਿਲੌਰ ਦਰਜ ਰਜਿਸਟਰ ਕੀਤਾ ਗਿਆ ਸੀ, ਜਿਸ ਵਿੱਚ ਇਹਨਾਂ ਦੀ ਗ੍ਰਿਫਤਾਰੀ ਬਾਕੀ ਹੈ। ਉਕਤ ਦੋਸ਼ੀਆਂ ਨੂੰ ਕੱਲ੍ਹ ਮਿਤੀ 14 ਮਾਰਚ 2025 ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ।
ਅਤੇ ਪੁਲਿਸ ਰਿਮਾਂਡ ਪਰ ਇਹਨਾਂ ਵੱਲੋਂ ਕੀਤੀਆਂ ਹੋਰ ਵਾਰਦਾਤਾਂ ਟ੍ਰੇਸ ਹੋ ਸਕਦੀਆਂ ਹਨ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਕੀ ਨਹੀਂ ਵਾਰਦਾਤ ਕੀਤੀ?
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਰਮੀਤ ਸਿੰਘ ਜੀ, ਜਲੰਧਰ ਦਿਹਾਤੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸੰਜੀਵ ਕਪੂਰ, ਐਸਐਚਓ ਫਿਲੌਰ ਅਤੇ ਉਸ ਦੀ ਟੀਮ ਵੱਲੋਂ ਜਿਹੜੇ ਕਿ ਪਿਛਲੇ ਦਿਨਾਂ ਦੌਰਾਨ 5-6 ਵਾਰਦਾਤਾਂ ਜਿਹੜੀਆਂ ਖੋਹ ਦੀਆਂ ਹੋਈਆਂ ਸਨ, ਉਸ ਵਿੱਚ ਇੱਕ ਤਰਸੇਮ ਸੀ ਜਿਹਦੇ ਕੋਲ 17,500 ਰੁਪਇਆ ਖੋਇਆ ਸੀ। ਉਸ ਵਾਸਤੇ ਇੱਕ ਸਪੈਸ਼ਲ ਟੀਮ ਜਿਹੜੀ ਇਨਵੈਸਟੀਗੇਸ਼ਨ ਉਹ ਤਿਆਰ ਕੀਤੀ ਗਈ ਸੀ, ਜਿਸ ਨੂੰ ਸਫਲਤਾ ਮਿਲੀ। ਇਸ ਵਿੱਚ ਅਸੀਂ ਤਿੰਨ ਦੋਸ਼ੀ ਜਿਹੜੇ ਉਹ ਗ੍ਰਿਫਤਾਰ ਕੀਤੇ ਨੇ। ਇਹਨਾਂ ਦੀ ਪਿਛੋਕੜ ਵੀ ਮਾੜੀ ਹੈਗੀ ਆ। ਇਹਨਾਂ ਤੇ 4-4, 5-5 FIRs ਦਰਜ ਹੈਗੀਆਂ ਨੇ। ਤੇ ਇਹਨਾਂ 'ਚ ਇੱਕ ਸ਼ੁਭਮ ਹੈਗਾ, ਜਿਹੜਾ ਕਿ ਗੁਰੂ ਰਵਿਦਾਸ ਮਹੱਲੇ ਦਾ, ਫਿਲੌਰ ਦਾ ਲੋਕਲ ਰਹਿਣ ਵਾਲਾ ਹੈਗਾ। ਇਹਨ ਪਿਛਲੇ ਅਰਸੇ ਦਾ ਕਰੀਬ ਪਿਛਲੇ ਸਾਲ ਇਹਨੇ ਇੱਕ ਵਾਰਦਾਤ ਕੀਤੀ, ਜਿਸ ਵਿੱਚ 10,000 ਰੁਪਇਆ ਖੋਇਆ ਸੀ ਤੇ ਕੱਪੜੇ ਦੁਕਾਨ ਤੇ ਅਟੈਕ ਕੀਤਾ ਸੀ ਤੇ ਬੰਦਾ ਬੜਾ ਮੁਸ਼ਕਲ ਬਚਿਆ ਸੀ। ਉਸ ਨੂੰ ਵੀ ਗ੍ਰਿਫਤਾਰ ਕੀਤਾ।
ਸਰ, ਜਿਹੜੀ ਹੁਣ ਲੁੱਟ ਖੋਹ ਕੀਤੀ ਹੈ ਸਰ, ਕਿਹੜੀ ਪਲੇਸ ਤੇ ਕੀਤੀ ਹੈ ਸਰ ਇਹਨੇ?
ਇਹ ਇਹਨਾਂ ਨੇ ਇੱਥੇ ਲੋਕਲ ਮੰਦਿਰ ਦੇ ਨਜ਼ਦੀਕ ਜਿਹੜੀ ਸੀ, ਉਹ ਮਈਆ ਦਰਬਾਰ ਦੇ ਨਜ਼ਦੀਕ ਤੋਂ ਇਹਨਾਂ ਨੇ ਕੀਤੀ ਸੀ। ਇੱਥੇ ਮੈਂ ਵੀ ਦੱਸਣਾ ਚਾਹੁੰਦਾ, ਇਹਨਾਂ ਕੋਲ ਪੰਜ ਜਿਹੜੇ ਮੋਬਾਈਲ ਨੇ ਚੋਰੀ ਦੇ, ਉਹ ਬਰਾਮਦ ਕੀਤੇ ਨੇ, ਦੋ ਚੋਰੀ ਦੇ ਮੋਟਰਸਾਈਕਲ ਤੇ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਕੀਤੀ ਸੀ, ਵਰਤਦੇ ਸੀ ਵਾਰਦਾਤ ਵਿੱਚ, ਉਹ ਬਰਾਮਦ ਕੀਤਾ।
ਸਰ, ਪਹਿਲਾਂ ਕਿੰਨੇ ਕੁ ਮੁਕੱਦਮੇ ਇਹਨਾਂ ਦੇ ਹੈਗੇ ਸਰ?
ਇਹਨਾਂ ਦੇ ਪਹਿਲਾਂ ਜਿਹੜੇ ਆ, ਇਹ ਇੱਕ ਦੋਸ਼ੀ ਦੇ ਚਾਰ ਮੁਕੱਦਮੇ ਨੇ, ਇੱਕ ਤੇ ਤਿੰਨ ਤੇ ਇੱਕ ਤੇ ਇੱਕ ਮੁਕੱਦਮਾ ਦਰਜ ਹੈਗਾ। ਤੇ ਇਹ ਦੋਸ਼ੀ ਜਿਹੜੇ ਆ ਸਾਰੇ ਹੀ ਜਿਹੜੇ ਆ ਇੱਕ ਸਲਾਹ ਹੋ ਕੇ ਜਿਹੜਾ ਆਰਗੇਨਾਈਜ਼ ਕ੍ਰਾਈਮ ਕਰਦੇ ਆ, ਜਿਹਦੇ ਵਿੱਚ ਅਸੀਂ 111 BNS ਧਾਰਾ ਲਾਈ ਹੈਗੀ ਆ, ਜਿਸ ਵਿੱਚ ਮਿਨੀਮਮ ਸਜ਼ਾ ਜਿਹੜੀ 10 ਸਾਲ ਦੀ ਹੈਗੀ ਆ। ਜਿਹੜੇ ਅਜਿਹੇ ਲੋਕ ਮਾੜੀਆਂ ਵਾਰਦਾਤਾਂ ਕਰਨਾ, ਇੱਥੇ ਮੈਂ ਦੱਸਣਾ ਚਾਹੁੰਦਾ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਹੀ ਬੁੱਕ ਕਰਾਂਗੇ ਤੇ ਉਹਨਾਂ ਦੇ ਬਰਖਲਾਫ ਜਿਹੜੀ ਹੈ 111 BNS ਦਾ ਪ੍ਰਯੋਗ ਕਰਾਂਗੇ।
ਹਾਂਜੀ ਫਿਲੌਰ ਵਾਲਿਓ, ਆਪਣੇ ਫਿਲੌਰ ਵਿੱਚ ਓਪਨ ਹੋ ਚੁੱਕਾ ਹੈ ਨਿਊ ਗਰਲ ਸਲੂਨ, ਦਿਵਿਸ਼ਾ ਸਲੂਨਸ ਐਂਡ ਅਕੈਡਮੀ, ਜਿੱਥੇ ਤੁਹਾਨੂੰ ਬਹੁਤ ਵਧੀਆ ਵਧੀਆ ਆਫਰਸ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।